ਈਸਾਈ ਧਰਮ ਦੇ ਦੋ ਸੌ ਛਿਆਹਠਵੇਂ ਪੋਪ ਪੋਪ ਫਰਾਂਸਿਸ ਦੀਆਂ ਅੰਤਿਮ ਰਸਮਾਂ ਕੱਲ ਇਟਲੀ ਦੇ ਵਿੱਚ ਉਹਨਾਂ ਦੀ ਅੰਤਿਮ ਇੱਛਾ ਅਨੁਸਾਰ ਹੋਈਆਂ। ਤਾਂ ਇਸ ਅੰਤਿਮ ਰਸਮ ਦੇ ਵਿੱਚ ਵੱਖ-ਵੱਖ ਦੇਸ਼ਾਂ ਦੇ ਨੁਮਾਇੰਦੇ ਨੇ ਜਿਹੜੇ ਉਹ ਸ਼ਾਮਿਲ ਹੋਏ। ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਤੋਂ ਇਲਾਵਾ ਸਾਰੇ ਹੀ ਮੁਲਕਾਂ ਦੇ ਵੱਡੇ ਲੀਡਰ ਨੇ ਜਿਹੜੇ ਉਹ ਇੱਥੇ ਅੰਤਿਮ ਰਸਮਾਂ ਦੇ ਵਿੱਚ ਸ਼ਮੂਲੀਅਤ ਕਰਨ ਪਹੁੰਚੇ। ਤਾਂ ਭਾਰਤ ਦੇ ਰਾਸ਼ਟਰਪਤੀ ਦਰੋਪਦੀ ਮੁਰਮੂ ਵੀ ਇੱਥੇ ਪਹੁੰਚੇ। ਇਸ ਦੇ ਨਾਲ ਹੀ ਸਿੱਖ ਭਾਈਚਾਰੇ ਵੱਲੋਂ ਵੀ ਪੋਪ ਫਰਾਂਸਿਸ ਨੂੰ ਅੰਤਿਮ ਵਿਦਾਇਗੀ ਆ ਜਿਹੜੀ ਉਹ ਦਿੱਤੀ ਗਈ। ਪੋਪ ਫਰਾਂਸਿਸ ਜੋ ਇਸ ਮਹੀਨੇ ਇੱਕੀ ਅਪ੍ਰੈਲ ਤੋਂ ਵੈਟੀਕਨ ਵਿੱਚ ਸਦੀਵੀ ਨੀਂਦ ਵਿੱਚ ਚਲੇ ਗਏ ਸਨ, ਉਹਨਾਂ ਦਾ ਅੰਤਿਮ ਸੰਸਕਾਰ ਬੀਤੇ ਦਿਨੀ ਕੈਥੋਲਿਕ ਚਰਚ ਦੇ ਰੀਤੀ ਰਿਵਾਜਾਂ ਅਨੁਸਾਰ ਸੈਂਟ ਪੀਟਰਸ ਬੇਸਿਲਿਕਾ ਦੀ ਜਗ੍ਹਾ ਉੱਤੇ ਬੇਸਿਲਿਕਾ ਦੀ ਸਾਂਤਾ ਮਾਰੀਆ ਮੈਰੀਗੋਰ ਵਿੱਚ ਕੀਤਾ ਗਿਆ। ਅੰਤਿਮ ਸੰਸਕਾਰ ਦੀ ਪ੍ਰਾਰਥਨਾ ਸਭਾ ਖਤਮ ਹੋਣ ਤੋਂ ਬਾਅਦ ਈਸਾਈ ਕੈਥੋਲਿਕ ਧਰਮ ਗੁਰੂ ਦੇ ਤਾਬੂਤ ਨੂੰ ਇੱਥੇ ਪੂਰੇ ਸਰਕਾਰੀ ਸਨਮਾਨਾਂ ਨਾਲ ਦਫਨਾਇਆ ਗਿਆ। ਲਗਭਗ ਢਾਈ ਲੱਖ ਲੋਕ ਇਸ ਦੇ ਗਵਾਹ ਬਣੇ। ਲਗਭਗ ਇੱਕ ਸੌ ਸੱਤਰ ਦੇਸ਼ਾਂ ਦੇ ਪ੍ਰਤੀਨਿਧ ਮੰਡਲਾਂ ਦੇ ਆਗੂਆਂ ਨੇ ਪੋਪ ਨੂੰ ਅੰਤਿਮ ਵਿਦਾਇਗੀ ਦਿੱਤੀ। ਇਹਨਾਂ ਵਿੱਚ ਲਗਭਗ ਪੰਜਾਹ ਰਾਜਾਂ ਦੇ ਮੁਖੀ ਅਤੇ ਦਸ ਰਾਜੇ ਵੀ ਸ਼ਾਮਿਲ ਸਨ। ਤਾਂ ਭਾਰਤੀ ਰਾਸ਼ਟਰਪਤੀ ਦਰੋਪਦੀ ਮੁਰਮੂ, ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ, ਫਰਾਂਸ ਦੇ ਰਾਸ਼ਟਰਪਤੀ ਇਮੈਨੂਅਲ ਮੈਕਰੋਨ, ਯੂਕਰੇਨ ਦੇ ਰਾਸ਼ਟਰਪਤੀ ਵਲਾਦੀਮੀਰ ਜ਼ੈਲੈਂਸਕੀ, ਅਰਜਨਟੀਨਾ ਦੇ ਰਾਸ਼ਟਰਪਤੀ ਜੇਵੀਅਰ ਮਿਲਾਈ ਅਤੇ ਬ੍ਰਿਟਿਸ਼ ਪ੍ਰਧਾਨ ਮੰਤਰੀ ਕੀਰ ਸਟਾਰਮਰ ਨੇ ਪੋਪ ਨੂੰ ਸ਼ਰਧਾਂਜਲੀ ਭੇਟ ਕੀਤੀ। ਵਿਕੀਲੀਕਸ ਦੇ ਸੰਸਥਾਪਕ ਜੂਲੀਅਨ ਅਸਾਂਜ ਨੂੰ ਵੀ ਅੰਤਿਮ ਸੰਸਕਾਰ ਸਮਾਰੋਹ ਦੌਰਾਨ ਕੁਝ ਸੈਨਿਕਾਂ ਦੇ ਨਾਲ ਖੜੇ ਦੇਖਿਆ ਗਿਆ। ਇਸ ਤੋਂ ਪਹਿਲਾਂ ਵੈਟੀਕਨ ਪ੍ਰੈਸ ਦਫ਼ਤਰ ਦੇ ਅਨੁਸਾਰ ਰੋਮਨ ਕੈਥੋਲਿਕ ਚਰਚ ਦੇ ਦੋ ਸੌ ਛਿਆਹਠਵੇਂ ਪੋਪ ਪੋਪ ਫਰਾਂਸਿਸ ਦੇ ਤਾਬੂਤ ਨੂੰ ਜਨਤਕ ਤੌਰ ਤੇ ਅੰਤਿਮ ਦਰਸ਼ਨ ਲਈ ਬੰਦ ਕਰ ਦਿੱਤਾ ਗਿਆ। ਤਾਬੂਤ ਨੂੰ ਸੀਲ ਕਰਨ ਦੀ ਰਸਮ ਸ਼ੁੱਕਰਵਾਰ ਨੂੰ ਸਥਾਨਕ ਸਮੇਂ ਦੇ ਅਨੁਸਾਰ ਰਾਤ ਅੱਠ ਵਜੇ ਰੋਮ ਦੇ ਸੈਂਟ ਪੀਟਰਸ ਬੇਸਿਲਿਕਾ ਵਿੱਚ ਹੋਈ ਅਤੇ ਵੈਟੀਕਨ ਨਿਊਜ਼ ਦੇ ਅਨੁਸਾਰ ਸਮਾਰੋਹ ਦੌਰਾਨ ਕਾਰਡੀਨਲ ਕੇਵਿਨ ਫਲੇਮ, ਜੋ ਕਿ ਨਵੇਂ ਪੋਪ ਦੀ ਚੋਣ ਹੋਣ ਤੱਕ ਵੈਟੀਕਨ ਦੇ ਅੰਤਰਿਮ ਪ੍ਰਸ਼ਾਸਕ ਹਨ, ਨੇ ਦਸਤਾਵੇਜ਼ ਪੜ੍ਹਿਆ। ਸਮਾਰੋਹ ਦੇ ਅੰਤ ਵਿੱਚ ਦਸਤਾਵੇਜ਼ ਨੂੰ ਇੱਕ ਤਾਬੂਤ ਵਿੱਚ ਰੱਖਿਆ ਗਿਆ। ਵੈਟੀਕਨ ਪ੍ਰੈਸ ਦਫ਼ਤਰ ਨੇ ਦੱਸਿਆ ਕਿ ਪੋਪ ਫਰਾਂਸਿਸ ਨੂੰ ਸ਼ਰਧਾਂਜਲੀ ਦੇਣ ਲਈ ਤਿੰਨ ਦਿਨਾਂ ਵਿੱਚ ਲਗਭਗ ਢਾਈ ਲੱਖ ਲੋਕ ਸੈਂਟ ਪੀਟਰਜ਼ ਬੇਸਿਲਿਕਾ ਵਿਖੇ ਪਹੁੰਚੇ। ਤਾਂ ਭਾਰਤੀ ਰਾਸ਼ਟਰਪਤੀ ਦਰੋਪਦੀ ਮੁਰਮੂ ਵੀ ਪੋਪ ਦੇ ਅੰਤਿਮ ਸੰਸਕਾਰ ਦੇ ਵਿੱਚ ਦੇਸ਼ ਦੀ ਨੁਮਾਇੰਦਗੀ ਕਰਨ ਪਹੁੰਚੇ। ਉਹਨਾਂ ਨੇ ਭਾਰਤ ਸਰਕਾਰ ਅਤੇ ਲੋਕਾਂ ਵੱਲੋਂ ਸੰਵੇਦਨਾ ਪ੍ਰਗਟ ਕੀਤੀ। ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਪੋਪ ਫਰਾਂਸਿਸ ਦੇ ਦੇਹਾਂਤ ਉੱਤੇ ਸੋਗ ਪ੍ਰਗਟ ਕੀਤਾ। ਉਹਨਾਂ ਕਿਹਾ ਕਿ ਪੋਪ ਦਾ ਭਾਰਤ ਦੇ ਲੋਕਾਂ ਪ੍ਰਤੀ ਪਿਆਰ ਹਮੇਸ਼ਾ ਯਾਦ ਰੱਖਿਆ ਜਾਵੇਗਾ। ਭਾਰਤ ਨੇ ਪੋਪ ਦੇ ਦੇਹਾਂਤ ਉੱਤੇ ਤਿੰਨ ਦਿਨਾਂ ਦੇ ਸਰਕਾਰੀ ਸੋਗ ਦਾ ਐਲਾਨ ਕੀਤਾ। ਭਾਰਤ ਨੇ ਵੀਰਵਾਰ ਨੂੰ ਐਲਾਨ ਕੀਤਾ ਕਿ ਪੋਪ ਫਰਾਂਸਿਸ ਦੇ ਅੰਤਿਮ ਸੰਸਕਾਰ ਦੇ ਸਨਮਾਨ ਵਿੱਚ ਛੱਬੀ ਅਪ੍ਰੈਲ ਨੂੰ ਰਾਜਕੀ ਸੋਗ ਮਨਾਇਆ ਜਾਵੇਗਾ। ਤਾਂ ਕੇਂਦਰੀ ਗ੍ਰਹਿ ਮੰਤਰਾਲੇ ਨੇ ਕਿਹਾ ਸੀ ਕਿ ਭਾਰਤ ਭਰ ਦੀਆਂ ਸਾਰੀਆਂ ਇਮਾਰਤਾਂ ਤੇ ਰਾਸ਼ਟਰੀ ਝੰਡਾ ਅੱਧਾ ਝੁਕਿਆ ਰਹੇਗਾ, ਜਿੱਥੇ ਇਹ ਨਿਯਮਤ ਤੌਰ ਤੇ ਲਹਿਰਾਇਆ ਜਾਂਦਾ ਹੈ ਅਤੇ ਕੋਈ ਵੀ ਸਰਕਾਰੀ ਮਨੋਰੰਜਨ ਨਹੀਂ ਹੋਵੇਗਾ। ਤਾਂ ਈਸਾਈ ਧਰਮ ਦੇ ਦੋ ਸੌ ਛਿਆਹਠਵੇਂ ਪੋਪ ਫਰਾਂਸਿਸ, ਜੋ ਕਿ ਇਸ ਦੁਨੀਆ ਨੂੰ ਅਲਵਿਦਾ ਆਖ ਗਏ ਸੀ, ਉਹਨਾਂ ਦੀ ਮ੍ਰਿਤਕ ਦੇਹ ਅੰਤਿਮ ਰਸਮਾਂ ਤਹਿਤ ਕੱਲ੍ਹ ਰੋਮ ਦੇ ਵਿੱਚ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ। ਉਹਨਾਂ ਦਾ ਤਾਬੂਤ ਆ ਜਿਹੜਾ ਉਹ ਦਫਨਾਇਆ ਗਿਆ। ਤਾਂ ਅੰਤਿਮ ਰਸਮਾਂ ਦਾ ਸਾਰਾ ਪ੍ਰੋਗਰਾਮ ਇੱਕ ਪ੍ਰੋਟੋਕੋਲ ਤੇ ਆਧਾਰਿਤ ਮੁਕੰਮਲ ਹੋਇਆ। ਇਸ ਦੇ ਵਿੱਚ ਡੋਨਾਲਡ ਟਰੰਪ ਤੋਂ ਇਲਾਵਾ ਵੱਡੇ ਦੇਸ਼ਾਂ ਦੇ ਵੱਡੇ ਲੀਡਰ ਨੇ ਜਿਹੜੇ ਉਹ ਸ਼ਾਮਿਲ ਹੋਏ। ਭਾਰਤੀ ਰਾਸ਼ਟਰਪਤੀ ਦਰੋਪਦੀ ਮੁਰਮੂ ਨੇ ਵੀ ਉਹਨਾਂ ਨੂੰ ਅੰਤਿਮ ਸ਼ਰਧਾਂਜਲੀ ਭੇਟ ਕੀਤੀ। ਤਾਂ ਪੋਪ ਦੀ ਇੱਛਾ ਮੁਤਾਬਕ ਉਹਨਾਂ ਦੇ ਸਰੀਰ ਨੂੰ ਵੈਟੀਕਨ ਸਿਟੀ ਵਿੱਚ ਸਾਰੀਆਂ ਰਸਮਾਂ ਉਪਰੰਤ ਇੱਕ ਤਾਬੂਤ ਵਿੱਚ ਬੰਦ ਕਰਕੇ ਸਾਂਤਾ ਮਾਰੀਆ ਮਾਜੋਰੋ ਦੀ ਬੇਸਿਲਿਕਾ ਵਿਖੇ ਪੰਜ ਕਿਲੋਮੀਟਰ ਦੇ ਕਾਫਲੇ ਦੇ ਰੂਪ ਵਿੱਚ ਲਿਆਂਦਾ ਗਿਆ ਅਤੇ ਲੱਖਾਂ ਦੀ ਗਿਣਤੀ ਵਿੱਚ ਪੁੱਜੇ ਲੋਕਾਂ ਨੇ ਪੋਪ ਫਰਾਂਸਿਸ ਨੂੰ ਆਖਰੀ ਅਲਵਿਦਾ ਆਖੀ। ਤਾਂ ਇਸ ਮੌਕੇ ਬਹੁਤ ਸਾਰੇ ਭਾਰਤੀ ਨਾਗਰਿਕ ਅਤੇ ਸਿੱਖ ਭਾਈਚਾਰੇ ਨਾਲ ਸੰਬੰਧਿਤ ਲੋਕ ਵੀ ਮੌਜੂਦ ਸਨ, ਜਿਨ੍ਹਾਂ ਦੇ ਵੱਲੋਂ ਅੰਤਿਮ ਵਿਦਾਇਗੀ ਪੋਪ ਫਰਾਂਸਿਸ ਨੂੰ ਦਿੱਤੀ ਗਈ। ਤਾਂ ਇਟਲੀ ਦੀ ਸਿੱਖੀ ਸੇਵਾ ਸੁਸਾਇਟੀ ਦੇ ਇੱਕ ਵਫਦ ਦੇ ਵੱਲੋਂ ਵੀ ਪੋਪ ਫਰਾਂਸਿਸ ਨੂੰ ਸ਼ਰਧਾਂਜਲੀ ਭੇਂਟ ਕੀਤੀ ਗਈ। ਤਾਂ ਇਸ ਸੁਸਾਇਟੀ ਦੇ ਨੁਮਾਇੰਦਿਆਂ ਨੇ ਗੱਲਬਾਤ ਕਰਦੇ ਕਿਹਾ ਕਿ ਇਟਲੀ ਦੇ ਸਿੱਖ ਭਾਈਚਾਰੇ ਦੇ ਨਾਲ ਪੋਪ ਫਰਾਂਸਿਸ ਬੜੇ ਚੰਗੇ ਸਬੰਧ ਰੱਖਦੇ ਸਨ, ਤਾਂ ਕੱਲ੍ਹ ਉਹਨਾਂ ਨੂੰ ਆਖਰੀ ਅਲਵਿਦਾ ਆਖੀ ਗਈ ਹੈ।